ਮੋਗਾ ਜ਼ਿਲ੍ਹੇ ਦੇ ਪਿੰਡ ਘੋਲੀਆ ਕਲਾਂ ਵਿਖੇ ਇੱਕ ਵਿਸ਼ਾਲ ਜੰਗਲ ਬਣਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹਰਜਿੰਦਰ ਸਿੰਘ ਘੋਲੀਆ ਨੇ ਦੱਸਿਆ ਕਿ ਇਹ ਜੰਗਲ ਮੀਆਂਵਾਦੀ ਫਾਊਂਡੇਸ਼ਨ ਵੱਲੋਂ ਲਗਾਇਆ ਜਾ ਰਿਹਾ ਹੈ। ਇਸ ਜੰਗਲ ਨੂੰ ਵੇਖਣ ਲਈ ਮਹਿਕ ਵਤਨ ਦੀ ਫਾਊਂਡੇਸ਼ਨ ਅਤੇ ਰੂਰਲ NGO club association Moga ਦੇ ਮੈਂਬਰ ਮੁੱਖ ਤੌਰ ਤੇ ਉੱਥੇ ਹਾਜ਼ਰ ਹੋਏ। ਪ੍ਰਬੰਧਕਾਂ ਨੇ ਦੱਸਿਆ ਕਿ ਇਹ ਜੰਗਲ ਕੋਈ ਵੀ ਵਿਅਕਤੀ ਆਪਣੇ ਇਲਾਕੇ, ਆਪਣੇ ਪਿੰਡ ਵਿੱਚ ਲਗਾ ਸਕਦਾ ਹੈ। ਇਸ ਜੰਗਲ ਨੂੰ ਲਗਾਉਣ ਲਈ ਜਗ੍ਹਾ ਆਪਣੇ ਕੋਲੋਂ ਦੇਣੀ ਹੈ, ਬਾਕੀ ਸਾਰਾ ਕੰਮ ਫਾਊਂਡੇਸ਼ਨ ਵੱਲੋਂ ਕੀਤਾ ਜਾਂਦਾ ਹੈ। ਜੇਕਰ ਕੋਈ ਵੀ ਵਿਅਕਤੀ ਆਪਣੇ ਏਰੀਏ, ਆਪਣੇ ਪਿੰਡ ਵਿੱਚ ਅਜਿਹੇ ਜੰਗਲ ਬਣਵਾਉਣਾ ਚਾਹੁੰਦਾ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਫਾਊਂਡੇਸ਼ਨ ਅਤੇ NGO ਦੇ ਅਹੁਦੇਦਾਰਾਂ ਨੇ ਇਸ ਕਾਰਜ ਦੀ ਸ਼ਲਾਘਾ ਕੀਤੀ। ਹਾਂਜੀ, ਦੱਸੋ ਇਸ ਜੰਗਲ ਬਾਰੇ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਅੱਜ ਅਸੀਂ ਪਿੰਡ ਘੋਲੀਆ ਕਲਾਂ ਦੀ ਜਿਹੜੀ ਗ੍ਰਾਮ ਪੰਚਾਇਤ ਦੀ ਜਗ੍ਹਾ ਹੈ, ਉੱਥੇ ਮੀਆਂਵਾਕੀ ਜੰਗਲ ਜਿਹੜਾ ਲੱਗ ਰਿਹਾ ਹੈਗਾ ਜਰਮਨ ਤਕਨੀਕ ਨਾਲ, ਉਹਨਾਂ ਨੇ ਆਪ ਹੀ ਜਿਹੜੇ ਹੈਗੇ ਪਲਾਂਟਸ ਤਿਆਰ ਕਰਨੇ ਆ। ਤਾਂ ਦੇਖ ਕੇ ਬਹੁਤ ਖੁਸ਼ੀ ਹੋਈ ਹੈ ਕਿ ਬਹੁਤ ਵਧੀਆ ਤਰੀਕੇ ਨਾਲ ਤੂੜੀ ਵਗੈਰਾ ਪਾ ਕੇ, ਖਾਦ ਰਲਾ ਕੇ, ਉਹਨੂੰ ਬਹੁਤ ਵਧੀਆ ਤਰੀਕੇ ਨਾਲ ਬਣਾ ਕੇ ਉਹਨੂੰ ਮੇਨਟੇਨ ਕੀਤਾ ਜਾਊਗਾ। ਆਸ ਕਰਦੇ ਹਾਂ ਕਿ ਇਹ ਜਿਹੜਾ ਉਪਰਾਲਾ ਹੈ ਇਸ ਪਿੰਡ ਵਾਲਿਆਂ ਨੇ ਕੀਤਾ ਤੇ ਇੱਥੋਂ ਦੇ ਜਿਹੜੇ ਮਿਹਨਤੀ ਲੋਕ ਆ, ਇਹ ਸਾਰੇ ਸਾਡੇ ਨਾਲ ਬੈਠੇ ਆ, ਜਿਹੜੇ ਮਿਹਨਤ ਕਰਕੇ ਇੱਥੇ ਇਹ ਉਸ ਜੰਗਲ ਨੂੰ ਉਗਾ ਰਹੇ ਆ। ਕੋਸ਼ਿਸ਼ ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਿਸੇ ਪਿੰਡ ਦੇ ਵਿੱਚ ਅਗਰ ਇਹ ਪ੍ਰੋਜੈਕਟ ਕਿਸੇ ਪੰਚਾਇਤ ਨਾਲ ਟਾਈ ਅਪ ਕਰਕੇ ਲਾਗੂ ਹੁੰਦਾ ਤਾਂ ਸਾਨੂੰ ਸਾਰਿਆਂ ਨੂੰ ਇਸ ਗੱਲ ਵਾਸਤੇ ਹੰਭਲਾ ਮਾਰਨਾ ਚਾਹੀਦਾ ਕਿ ਦਿਨੋਂ ਦਿਨ ਜਿਹੜੇ ਹੈਗੇ ਦਰਖਤ ਕੱਟ ਰਹੇ ਆ, ਕੁਦਰਤ ਨਾਲ ਮਨੁੱਖ ਜਿਹੜਾ ਹੈਗਾ ਬਹੁਤ ਵੱਡੇ ਪੱਧਰ 'ਤੇ ਛੇੜਛਾੜ ਕਰ ਰਿਹਾ ਔਰ ਆਪਣਾ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਘੱਟੋ ਘੱਟ ਇੱਕ ਦਰਖਤ ਜਿਹੜਾ ਅਸੀਂ ਨਾਲ ਲੈ ਕੇ ਜਾਣਾ, ਸਾਡੇ ਮਰਨ 'ਤੇ ਵੀ ਜਿਹੜੀ ਹੈਗੀ ਇੱਕ ਦਰਖਤ ਦੀ ਲੱਕੜ ਬੰਦਾ ਆਪਦੇ ਨਾਲ ਹੀ ਲਿਜਾਂਦਾ। ਉਹ ਸਾਨੂੰ ਸਾਡੇ ਸੰਸਕਾਰ ਵਾਸਤੇ ਵੀ ਲੋੜ ਹੈ। ਉਹ ਸਾਨੂੰ ਚਾਹੀਦਾ ਵੀ ਘੱਟੋ ਘੱਟ ਅਸੀਂ ਇੱਕ ਦਰਖਤ ਜ਼ਰੂਰ ਲਾਈਏ ਤਾਂ ਕਿ ਅਸੀਂ ਜਿਹੜੀ ਕੁਦਰਤ ਨਾਲ ਇੰਨੀ ਧੱਕੇਸ਼ਾਹੀ ਹੋਈ ਹੈ ਪਿਛਲੇ ਸਮੇਂ ਦੇ ਵਿੱਚ, ਆਉਣ ਵਾਲੀ ਪੀੜ੍ਹੀ ਵਾਸਤੇ ਕੋਈ ਸਾਫ਼ ਸੁਥਰਾ ਵਾਤਾਵਰਨ ਛੱਡ ਕੇ ਜਾਈਏ, ਤਾਂ ਕਿ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਹੈਗੀਆਂ ਉਹ ਸਾਨੂੰ ਘੱਟੋ ਘੱਟ ਇਸ ਗੱਲ ਤੋਂ ਨਾ ਦੁਰਕਾਰਨ ਕਿ ਸਾਡੇ ਜਿਹੜੇ ਵੱਡ ਵਡੇਰੇ ਸੀ, ਪੁਰਖੇ ਸੀਗੇ, ਉਹਨਾਂ ਨੇ ਯਾਨੀ ਕਿ ਪ੍ਰਕਿਰਤੀ ਦਾ ਐਡਾ ਕੁ ਨਾਸ਼ ਕਰਤਾ ਕਿ ਸਾਨੂੰ ਹੁਣ ਸਾਹ ਲੈਣਾ ਵੀ ਔਖਾ ਹੈ। ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਦਰਖਤ ਲਾ ਕੇ ਆਪ ਜਿਹੜਾ ਤੁਹਾਡਾ ਜਿਹੜਾ ਵਾਤਾਵਰਨ ਹੈਗਾ ਇਹਨੂੰ ਗੰਧਲਾ ਹੋਣ ਤੋਂ ਵੀ ਬਚਾਓ, ਤੁਹਾਨੂੰ ਹਵਾ ਸ਼ੁੱਧ ਮਿਲੇ, ਤੁਹਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਹੈਗੀਆਂ ਉਹ ਬਹੁਤ ਭਿਆਨਕ ਬਿਮਾਰੀਆਂ ਤੋਂ ਬਚ ਕੇ ਰਹਿਣ। ਖੁਸ਼ੀ ਹੁੰਦੀ ਹੈ ਜਦੋਂ ਕੋਈ ਵੀ ਪੰਚਾਇਤ ਜਾਂ ਉੱਥੋਂ ਦੇ ਜਿਹੜੇ ਲੋਕ ਹੈਗੇ ਇਹੋ ਜਿਹਾ ਕੰਮ ਕਰਦੇ ਆ, ਮਨ ਖੁਸ਼ ਹੁੰਦਾ। ਅੱਜ ਅਸੀਂ 60-70 ਕਿਲੋਮੀਟਰ ਤੋਂ ਇੱਥੇ ਦੇਖਣ ਆਏ ਆ ਤੇ ਕੋਸ਼ਿਸ਼ ਕਰਾਂਗੇ ਵੀ ਇਸ ਚੀਜ਼ ਨੂੰ ਡਿਸਟ੍ਰਿਕਟ ਦੇ ਹੋਰ ਪਿੰਡਾਂ ਦੇ ਵਿੱਚ ਵੀ ਆਪਦੇ ਵਾਲੇ ਪਾਸੇ ਵੀ ਇਹਨੂੰ ਲਾਗੂ ਕਰੀਏ। ਧੰਨਵਾਦ।